DARPAN TV ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਸਿਮਰਨ ਮੱਟੂ ਅਤੇ ਸਾਹਿਬ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਮਕਾਨ ਜੋ ਤੁਸੀਂ ਦੇਖ ਰਹੇ ਹੋ, ਬਾਰਿਸ਼ ਦੀ ਮਾਰ ਨੇ ਇਸ ਦਾ ਜੋ ਮਕਾਨ ਹੈ ਉਸ ਤੇ ਕਾਫੀ ਡੂੰਘਾ ਅਸਰ ਕੀਤਾ ਹੈ। ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਤੇਜ਼ ਬਾਰਿਸ਼ ਕਾਰਨ ਜੋ ਫਰਿਆਂ ਦੀ ਅਤੇ ਬਾਲਿਆਂ ਦੀ ਛੱਤ ਹੈ ਜੋ ਬਿਲਕੁਲ ਹੀ ਟੁੱਟ ਕੇ ਖਰਾਬ ਹੋ ਗਈ, ਜਿਹਦੇ ਕਾਰਨ ਇਸ ਪਰਿਵਾਰ ਨੂੰ ਕਾਫੀ ਮੁਸ਼ਕਲਾਂ ਦਾ ਜੋ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਆਪਣੇ ਪੱਤਰਕਾਰ ਸਾਹਿਬ ਸਿੰਘ ਨੂੰ ਕਹਾਂਗੇ ਕਿ ਆਪਣਾ ਕੈਮਰਾ ਜੋ ਉੱਪਰ ਕਰਕੇ ਦਿਖਾ ਦੇਣ ਕਿ ਜੋ ਇਸ ਘਰ ਦੀ ਛੱਤ ਹੈ ਉਸ ਦੇ ਉੱਪਰ ਮੀਂਹ ਨੇ ਕਾਫੀ ਬੁਰੀ ਮਾਰ ਕੀਤੀ ਅਤੇ ਇਹ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਬਹੁਤ ਮੁਸ਼ਕਲ ਦੇ ਨਾਲ ਇਸ ਮਕਾਨ ਦੇ ਅੰਦਰੋਂ ਆਪਣਾ ਸਮਾਨ ਅਤੇ ਆਪਣੇ ਬੱਚੇ ਬਾਹਰ ਲੈ ਕੇ ਆਏ। ਗੱਲ ਕਰਦੇ ਇਹਨਾਂ ਦੇ ਨਾਲ।
ਸਤਿ ਸ਼੍ਰੀ ਅਕਾਲ ਦੀਦੀ।
ਕੀ ਅਸਰ ਜੋ ਹੈ ਤੇਜ਼ ਬਾਰਿਸ਼ਾਂ ਜੋ ਥੋੜ੍ਹੇ ਦਿਨ ਪਹਿਲਾਂ ਪੈ ਰਹੀਆਂ ਸੀ, ਉਹਦਾ ਤੁਹਾਡੇ ਘਰ ਤੇ ਕੀ ਹੋਇਆ ਹੈ?
ਬਾਲਿਆਂ ਵਾਲੀ ਛੱਤ ਡਿੱਗ ਗਈ, ਅੰਦਰੋਂ ਵੀ ਬਾਹਰੋਂ ਵੀ ਥੋੜ੍ਹਾ ਜਿਹਾ। ਰਾਜੀ।
ਕੀ ਕਿੱਥੇ ਰਹਿੰਦੇ ਹੋ ਤੁਸੀਂ?
ਲੱਖਾ ਸਿੰਘ ਪਲਾਟ, ਸੁਭਾਸ਼ ਕਲੋਨੀ।
ਕੀ ਨੁਕਸਾਨ ਹੈ ਜੋ ਬਾਰਿਸ਼ ਦੇ ਕਾਰਨ ਤੁਹਾਡਾ ਹੋਇਆ ਹੈ?
ਸਾਡੀ ਬਾਰਿਸ਼ ਨਾਲ ਤੇ ਵੇਖੋ ਸਾਡੀ ਛੱਤ ਡਿੱਗ ਗਈ, ਬਾਲਿਆਂ ਵਾਲੀ ਫਰਿਆਂ ਵਾਲੀ ਛੱਤ ਸੀ। ਕਿ ਸਮਾਨ ਸਾਡਾ ਅੱਧਾ ਖਰਾਬ ਹੋ ਗਿਆ, ਅੱਧਾ ਬਚ ਗਿਆ। ਤੇ ਬੱਚੇ ਸੀ ਮੇਰੇ ਦੋ, ਉਹਨਾਂ ਨੂੰ ਕੱਢਿਆ ਬੜੀ ਮੁਸ਼ਕਲਾਂ ਬਾਹਰ ਅਸੀਂ। ਮੀਂਹ ਦੇ ਵਿੱਚ ਹੀ ਅਸੀਂ ਸਮਾਨ ਕੱਢਿਆ, ਮੀਂਹ ਦੇ ਵਿੱਚ ਹੀ ਬੱਚੇ ਕੱਢੇ ਅਸੀਂ ਆਪਣੇ।
ਤੁਸੀਂ ਕੀ ਕਹਿਣਾ ਚਾਹੋਗੇ ਦਾਨੀ ਸੱਜਣਾ ਨੂੰ?
ਮੈਂ ਦਾਨੀ ਸੱਜਣਾ ਨੂੰ ਇਹ ਕੁਛ ਕਹਿਣਾ ਚਾਹੁੰਦੀ ਵੀ ਸਾਡੇ ਕੋਲ ਤਾਂ ਹੁਣ ਬਣ ਨਹੀਂ ਸਕਦੀ ਤੇ ਮੇਰੇ ਵੀਰ ਭੈਣ ਸਾਨੂੰ ਛੱਤ ਪਾ ਦੇਣ ਸਾਡੀ ਬਸ। ਤੇ ਮੇਰੇ ਘਰ ਵਾਲਾ ਵਿਚਾਰਾ ਦਿਹਾੜੀ ਧੱਪਾ ਕਰਦਾ ਬਸ। ਇਹੋ ਕੁਛ ਕਹਿਣਾ ਚਾਹੁੰਦੀ ਆਪਣੇ ਭੈਣ ਭਰਾਵਾਂ।
ਇਹ ਪਰਿਵਾਰ ਜਿਨ੍ਹਾਂ ਦੇ ਮਕਾਨ ਦੀ ਛੱਤ ਜੋ ਬਾਰਿਸ਼ ਦੇ ਕਾਰਨ ਟੁੱਟ ਚੁੱਕੀ ਹੈ, ਇੱਕ ਤੁਹਾਡੀ ਮਦਦ ਜੋ ਹੈ ਇਸ ਪਰਿਵਾਰ ਨੂੰ ਫਿਰ ਛੱਤ ਵਾਲਾ ਤੇ ਘਰ ਵਾਲਾ ਬਣਾ ਸਕਦੀ ਹੈ। ਅਸੀਂ ਆਪਣੇ ਚੈਨਲ ਦੇ ਰਾਹੀਂ ਦਾਨੀ ਸੱਜਣਾ ਨੂੰ ਇਹੀ ਕਹਿਣਾ ਚਾਹਾਂਗੇ ਇਹਨਾਂ ਵੱਲੋਂ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਇਹਨਾਂ ਦਾ ਘਰ ਇਹਨਾਂ ਨੂੰ ਬਣਾ ਕੇ ਦਿੱਤਾ ਜਾਵੇ। ਪੱਤਰਕਾਰ ਸਾਹਿਬ ਸਿੰਘ ਦੇ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।